ਉਸੇ ਦਿਨ ਤੋਂ ਲੈ ਕੇ ਬੁੱਢੇ ਨਾਲੇ ਨੂੰ ਲੈ ਕੇ ਸਫਾਈ ਕਰ ਰਹੇ ਆ, ਟ੍ਰੀਟਮੈਂਟ ਪਲਾਂਟ ਹੈ, ਪਾਈਪਾਂ ਪਾ ਰਹੇ ਆ। ਉਹ ਉਹ ਕਹਿੰਦੇ ਅਸੀਂ ਕੰਮ ਕਰ ਰਹੇ ਆ, ਪਰ amitoj maan, ਲੱਖੇ ਸਿਧਾਣੇ ਨੇ ਹੁਣ ਤੱਕ ਕੀ ਕੀਤਾ ਪਾਣੀਆਂ ਦੇ ਲਈ, ਉਹ ਸਾਨੂੰ ਦੱਸ ਦੇਣ।
ਅਸੀਂ ਇਸ਼ੂ ਬਣਾਤਾ ਏ, ਰੌਲਾ ਪਾ ਪਾ ਕੇ ਲੋਕਾਂ ਨੂੰ ਅਵੇਅਰ ਕਰਤਾ, ਦੱਸਤਾ ਇਹ ਕਿੱਡਾ ਵੱਡਾ ਕਾਤਲ ਆ, ਔਰ ਕੱਲਾ ਬੁੱਢਾ ਨਾਲਾ ਨਹੀਂ, ਬਾਕੀ ਦੋ ਹਜ਼ਾਰ ਸੈਂਟਰ ਵੀ ਨੇ।
ਜੀ। ਹੂੰ
ਝੂਠਾ ਧੋਖਾ ਦੇ ਰਹੇ ਨੇ ਲੋਕਾਂ ਨੂੰ। ਕੈਂਸਰ ਦੀ ਬਿਮਾਰੀ ਹੈ ਤੇ ਸਿਰ ਦੁਖਦੇ ਦੀ ਗੋਲੀ ਦੇ ਰਹੇ ਹੈ। ਅਸੀਂ ਗਏ ਆ ਰੂੜਿਆਂ ਵਾਲੀ ਕੋਲੇ ਸੀ ਮ- ਮੁਕਤਸਰ, ਗੋਨੇ ਵਾਲਾ, ਰੂੜਿਆਂ ਵਾਲੀ, ਰੁਪਾਣਾ, ਸੱਠ ਸੱਠ ਸੱਤਰ ਸੱਤਰ ਪਰਸੈਂਟ ਬੰਦਿਆਂ ਨੂੰ ਕਾਲਾ ਪੀਲੀਆ ਪੈ ਸੀ। ਫੈਕਟਰੀ ਲਾਉਣ ਤੋਂ ਪਹਿਲਾਂ ਜੋ ਆਪਾਂ ਪਬਲਿਕ ਨੂੰ ਬੁਲਾ ਕੇ ਪੁੱਛਦੇ ਹਾਂ ਕਿ ਆਹ ਚੀਜ਼ਾਂ ਬਣਾਵਾਂਗੇ, ਕੀ ਅਸੀਂ ਲਾ ਸਕਦੇ ਹਾਂ?
ਜੀ।
ਔਰ ਉਹਨਾਂ ਦੀ ਹਾਜ਼ਰੀ ਲਵਾ ਕੇ ਅੱਗੇ ਦੱਸਿਆ ਜਾਂਦਾ, ਉਦੋਂ ਉਹਨਾਂ ਨੂੰ ਪਤਾ ਹੀ ਨਹੀਂ ਸੀ। ਆ ਜੀਰੇ ਦੀ ਪਬਲਿਕ ਹੀਅਰਿੰਗ ਚ ਕੀ ਆਂਦੇ ਸੀ? ਪਰਾਲੀ ਲਵਾਂਗੇ, ਉਹ ਤੋਂ ਕੁਝ ਉਹ ਜਿਹੜਾ ਦੂਜਾ ਅ, ਪੈਟਰੋਲ ਬਣਦਾ ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਹੂੰ।
ਤੇ ਬਾਅਦ ਚ ਬਣਾਈ ਉਹ ਤੇ ਚੱਲੀ ਡਿਸਟਿਲਰੀ। ਹੁਣ ਐਥਨੋਲ ਦੀ ਗੱਲ ਕਰ ਰਹੇ ਨੇ।
ਜੀ।
ਉਹ ਤਿੰਨ ਖੂਹ ਬਣਾਤੇ, ਇੱਕ ਚੋਂ ਪਾਣੀ ਦੂਜੇ, ਦੂਜੇ ਚੋਂ ਤੀਜੇ ਚ। ਹੁੰਦਾ ਕੀ ਆ, ਉਹ ਕਿਹੜੀ ਗਾਰ ਹੁੰਦੀ ਆ ਪਾਣੀ ਚ, ਮਿੱਟੀ ਕਹਿ ਲੋ ਜਾਂ ਕੋਈ ਵੀ ਉਹਦੇ ਚ ਮਿਲਿਆ ਹੋਇਆ, ਉਹ ਥੱਲੇ ਬਹਿ ਜਾਂਦੀ ਹੈ, ਪਾਣੀ ਅੱਗੇ ਚਲਿਆ ਜਾਂਦਾ ਹੈ।
ਹੂੰ ਹੂੰ।
ਉਹ ਬੰਦੇ ਉਹ ਰੱਬ ਦੇ ਵਿੱਚ ਕੈਮੀਕਲ ਕਿਵੇਂ ਸਾਫ਼ ਹੋ ਗਿਆ? ਦੁਨੀਆ ਦੇ ਵਿੱਚ ਕੋਈ ਮੁੱਦਾ ਹੱਲ ਕਰਾਉਣਾ ਹੈ, ਉਹ ਮੁੱਦਾ ਜੇ ਲੋਕਾਂ ਨੇ ਚੱਕ ਲਿਆ ਤਾਂ ਹੋ ਜਾਊਗਾ ਹੱਲ, ਅੱਜ ਨਹੀਂ ਤਾਂ ਕੱਲ ਹੋ ਹੀ ਜਾਊਗਾ।
ਤੁਸੀਂ ਮਤਾਂ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ ਕਿ ਮਤੇ ਪਏ ਜਾਣੇ ਆ, ਤੁਹਾਡੇ ਮਤਾਂ ਤੇ ਸਰਕਾਰ ਕਿਉਂ ਚੱਲੇ?
ਕਨਵਿਕਟ ਕੋਈ ਵੀ ਬੰਦਾ ਨਹੀਂ ਹੋਇਆ ਇੰਡਸਟਰੀਲਿਸਟ ਹੁਣ ਤੱਕ ਦੇਸ਼ 'ਚ।
ਜੀ।
ਇੰਨਾ ਗੰਦ ਪੈ ਗਿਆ, ਸਾਡਾ ਪਾਣੀ ਅੰਮ੍ਰਿਤ ਵਰਗਾ ਜ਼ਹਿਰ ਬਣ ਗਿਆ, ਪਰ ਹਾਲੇ ਤੱਕ ਸਜ਼ਾ ਨਹੀਂ ਮਿਲੀ ਕਿਸੇ ਨੂੰ।
ਪਾਣੀ ਟ੍ਰੀਟਮੈਂਟ ਪਲਾਂਟ ਲਾਏ ਆ ਇੱਥੇ, ਪਰ ਜੋ ਗੱਲਾਂ ਕਰ ਰਹੇ ਆ, ਚਾਹੇ amitoj maan ਦੀ ਗੱਲ ਹੋਵੇ, ਅ, ਲੱਖੇ ਸਿਧਾਣੇ ਦੀ ਗੱਲ ਹੋਵੇ, ਉਹਨਾਂ ਨੇ ਕਿੰਨੇ ਕੁ ਰੁਪਏ ਲਾਏ ਆ ਪਾਣੀ ਸਫਾਈ ਦੇ ਲਈ?
ਤੁਸੀਂ ਗੰਦਾ ਕਰ ਰਹੇ ਹੋ, ਤੁਸੀਂ ਸਾਫ਼ ਕਰੋ। ਹੁਣ ਤੁਹਾਨੂੰ ਆ ਪਿੰਡ ਵਾਲੇ ਕਹਿ ਦੇਣ ਕਿ ਸਾਡਾ ਸੀਵਰੇਜ ਕਿਉਂ ਨਹੀਂ ਸਾਫ਼ ਕੀਤਾ, ਤੁਸੀਂ ਕੀ ਕਹੋਗੇ?
ਜੀ।
ਇਹ ਚ ਮੇਰਾ ਤੇ ਲੱਖੇ ਦਾ ਕੀ ਲੈਣਾ ਦੇਣਾ?
ਹੂੰ
ਤੁਸੀਂ ਸਾਫ਼ ਕਰੋ। ਅਸੀਂ ਤਾਂ ਉਹਦੀ ਮਸਲੇ ਨੂੰ ਅੱਗੇ ਲੈ ਕੇ ਆ ਰਹੇ ਹਾਂ, ਆਪਦਾ ਟਾਈਮ ਦੇ ਕੇ ਵੀ ਔਰ ਆਪਦਾ ਟੈਲੈਂਟ ਦੇ ਕੇ ਵੀ। ਆ ਤੁਹਾਡੇ ਨਾਲ ਦਾਅਵੇ ਨਾਲ ਆਣਾ, ਜਿੰਨਾ ਚਿਰ ਇਹ ਫੈਕਟਰੀਆਂ ਦਾ ਪਾਣੀ ਕੈਮੀਕਲ ਬੰਦ ਨਹੀਂ ਕਰਨਗੇ, ਨਹੀਂ ਸਾਫ਼ ਹੋ ਸਕਦਾ ਬੁੱਢਾ ਨਾਲਾ।
ਹੂੰ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। punjab ਦੀ ਧਰਤੀ ਹਮੇਸ਼ਾ ਲਹਿਰਾਂ ਦੀ ਧਰਤੀ ਰਿਹਾ। ਸਿੰਘ ਸਭਾ ਲਹਿਰ ਅਠਾਰਾਂ ਸੌ ਸੱਤਰਵੇਂ ਦੀ ਗੱਲ ਕਰ ਲਈਏ ਤਾਂ ਉਦੋਂ ਤੋਂ ਲੈ ਕੇ ਜਿਹੜਾ punjab ਹੈ ਸੰਘਰਸ਼ਾਂ ਦੀ ਧਰਤੀ ਰਿਹਾ। punjab ਦੀ ਹਿੱਕ ਦੇ ਵਿੱਚੋਂ ਜਿਹੜੇ ਸੰਘਰਸ਼ ਹੈ ਉਹ ਉਪਜਦੇ ਰਹੇ ਆ। ਵੱਖੋ ਵੱਖਰੇ ਮੁੱਦਿਆਂ ਨੂੰ ਲੈ ਕੇ, ਵੱਖੋ ਵੱਖਰੇ ਖਿੱਤਿਆਂ ਨੂੰ ਲੈ ਕੇ, ਵੱਖੋ ਵੱਖਰੇ ਕਿੱਤਿਆਂ ਨੂੰ ਲੈ ਕੇ ਜਿਹੜੇ punjab ਦੇ ਵਿੱਚ ਸੰਘਰਸ਼ ਹੈ ਉਹ ਹਮੇਸ਼ਾ ਵਿੱਢੇ ਜਾਂਦੇ ਰਹੇ ਆ। ਤੇ ਹੁਣ ਵੀ ਪਹਿਲਾਂ ਵਹੀਰ ਚੱਲੀ ਤੇ ਹੁਣ ਵਹਿਣ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ।
ਦਸ ਦਰਅਸਲ ਅਸਲ ਦੇ ਵਿੱਚ ਵਾਹਨ ਸ਼ੁਰੂ ਕਿਉਂ ਕੀਤਾ, ਲੋੜ ਕਿਉਂ ਆ ਵਾਹਨ ਦੀ? ਸਾਡੇ ਨਾਲ ਮੌਜੂਦ ਨੇ amitoj maan, ਗੱਲਬਾਤ ਕਰਦੇ ਆਂ ਡੂੰਘਾਈ ਦੇ ਵਿੱਚ ਜਾ ਕੇ। ਮਾਨ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੁਸੀਂ ਮਾਨ ਸਾਹਿਬ ਬੁੱਢੇ ਨਾਲੇ ਦੀ ਗੱਲ ਕੀਤੀ ਆ, ਸੀਐਮ ਸਾਹਿਬ ਦੀ ਵੀ ਸਟੇਟਮੈਂਟ ਆਉਂਦੀ ਆ, ਸੰਤ ਬਲਬੀਰ ਸਿੰਘ ਸੀਂਚੇਵਾਲ ਉਸੇ ਦਿਨ ਤੋਂ ਲੈ ਕੇ ਬੁੱਢੇ ਨਾਲੇ ਨੂੰ ਲੈ ਕੇ ਸਫਾਈ ਕਰ ਰਹੇ ਆ, ਟ੍ਰੀਟਮੈਂਟ ਪਲਾਂਟ ਹੈ, ਪਾਈਪਾਂ ਪਾ ਰਹੇ ਆ। ਉਹ ਉਹ ਕਹਿੰਦੇ ਅਸੀਂ ਕੰਮ ਕਰ ਰਹੇ ਆ, ਪਰ amitoj maan ਲੱਖੇ ਸਿਧਾਣਾ ਨੇ ਹੁਣ ਤੱਕ ਕੀ ਕੀਤਾ ਪਾਣੀਆਂ ਦੇ ਲਈ, ਉਹ ਸਾਨੂੰ ਦੱਸ ਦੇਣ।
ਸਰ, ਇੱਕ ਗੱਲ ਤਾਂ ਮੈਂ ਦੋ ਗੱਲਾਂ <laughs> ਕਲੀਅਰ ਕਰ ਦਿਆਂ, ਉਹ ਸਰਕਾਰ ਨੇ, ਉਹ ਨਹੀਂ ਕਰ ਰਹੇ, ਸਰਕਾਰ ਕਰ ਰਹੀ ਹੈ, ਉਹਨਾਂ ਦੇ ਰਾਹੀਂ ਕਰ ਰਹੀ ਹੈ।
ਜੀ। ਹੂੰ ਹੂੰ
ਔਰ ਸੈਕੰਡ, ਕਰ ਕੀ ਰਹੇ ਨੇ?
ਜੀ।
ਝੂਠਾ ਧੋਖਾ ਦੇ ਰਹੇ ਨੇ ਲੋਕਾਂ ਨੂੰ। ਕੈਂਸਰ ਦੀ ਬਿਮਾਰੀ ਹੈ ਤੇ ਸਿਰ ਦੁਖਦੇ ਦੀ ਗੋਲੀ ਦੇ ਰਹੇ ਹੈ। ਅਸੀਂ ਜੀ ਗਾਰ ਕੱਢ ਰਹੇ ਹਾਂ, ਅਸੀਂ ਜੀ ਗੋਹਾ ਕੱਢ ਰਹੇ ਹਾਂ।
ਹੂੰ
ਕਿਤੇ ਸੀਚੇਵਾਲ ਦੇ ਮੂੰਹ ਤੋਂ ਇਹ ਨਿਕਲਿਆ ਇੰਡਸਟਰੀ ਬਾਰੇ ਕੁਛ?
ਹੂੰ ਜੀ।
ਡਾਈਂਗ ਇੰਡਸਟਰੀ ਕਿੰਨਾ ਕੈਮੀਕਲ ਵਿੱਚ ਪਾ ਰਹੀ ਹੈ, ਤਰ੍ਹਾਂ ਤਰ੍ਹਾਂ ਦਾ ਕੈਮੀਕਲ, ਜਿਹਦੇ ਨਾਲ ਅਰਸੈਨਿਕ ਪੈਦਾ ਹੋ ਰਿਹਾ, ਜਿਹਦੇ ਨਾਲ ਲੈਡ ਪੈਦਾ ਹੋ ਰਿਹਾ।
ਹੂੰ
ਇਹ ਚੀਜ਼ਾਂ ਜਿਹੜੀਆਂ ਪੈਦਾ ਹੋ ਰਹੀਆਂ ਨੇ, ਇਹਨਾਂ ਚੀਜ਼ਾਂ ਬਾਰੇ ਕਿਉਂ ਨਹੀਂ ਬੋਲਦੇ ਉਹ? ਕੀ ਗੋਹੇ ਨਾਲ ਦੱਸਣਗੇ ਕਿਹੜਾ ਅਰਸੈਨਿਕ ਜਾਂ ਲੈਡ ਪੈਦਾ ਹੁੰਦਾ ਜਾਂ ਹੈਵੀ ਧਾਤੂ ਪੈਦਾ ਹੁੰਦਾ?
ਹੂੰ ਜੀ।
ਦੱਸਣਗੇ?
ਹੂੰ
ਇਹ ਕੀ ਹੈ? ਇਹ ਕੋਸ਼ਿਸ਼ ਪਹਿਲਾਂ ਇਹਨਾਂ ਨੇ ਨਹੀਂ ਕੀਤੀ, ਇਹਨਾਂ ਮਹਾਸ਼य ਨੇ, ਉਹਨਾਂ ਦੇ ਲੋਕਲ ਐਮਐਲਏ ਨੇ ਵੀ ਕੀਤੀ ਸੀ ਪਹਿਲਾਂ।
ਹੂੰ ਜੀ।
ਸਰਕਾਰ ਦਾ ਕੰਮ ਕੀ ਹੈ? ਭਰਮ ਚ ਪਾਉਣਾ ਲੋਕਾਂ ਨੂੰ, ਧੋਖਾ ਦੇਣਾ, ਗੱਲ ਅਸਲ ਮੁੱਦੇ ਤੋਂ ਹਟਾਉਣਾ।
ਤੁਹਾਨੂੰ ਇਹ ਕਿਉਂ ਲੱਗਦਾ?
ਕਰ ਚੁੱਕੇ ਹੈ, ਦੱਸ ਦਿੰਨਾ।
ਹੂੰ
ਪੁਰਾਣੇ ਐਮਐਲਏ ਕਹਿ ਰਹੇ ਸੀ ਜੀ ਇੱਥੇ ਤਾਂ ਕਰਪਸ਼ਨ ਹੋਈ ਹੈ ਸਾਢੇ ਛੇ ਸੌ ਕਰੋੜ ਦੀ।
ਜੀ।
ਉਹ ਆਂਦੇ ਸੀ ਉੱਥੇ ਕਪੈਸਿਟੀ ਘੱਟ ਹੈ ਐਸਟੀਪੀ ਦੀ। ਅਸੀਂ ਕਿਹਾ ਕਰ ਲਓ ਜਾਂਚ, ਤੁਹਾਡੀ ਸਰਕਾਰ ਹੈ, ਕਰ ਲਓ, ਪਰ ਇਹ ਦੱਸੋ ਆ ਕੈਮੀਕਲ ਪਾਉਣਾ ਸਹੀ ਹੈ?
ਹੂੰ
ਇਹਦੇ ਬਾਰੇ ਗੱਲ ਕਿਉਂ ਨਹੀਂ ਕਰਦੇ? ਚੁੱਪ।
ਹੂੰ
ਬਾਅਦ ਚ ਉਹਨਾਂ ਨੇ ਆਫ the record ਮੈਨੂੰ ਦੱਸਿਆ ਦੇ ਭਾਜੀ ਗੱਲ ਤਾਂ ਤੁਹਾਡੀ ਸਹੀ, ਸਾਡੀ ਡਿਊਟੀ ਆ ਲੱਗੀ ਹੈ, ਇਹ ਸੇਮ ਕੰਮ ਡਿਊਟੀ ਇਹਨਾਂ ਦੀ ਲੱਗੀ ਹੈ।
ਹੂੰ
ਇਹਨਾਂ ਦੀ ਗੱਲ ਨਹੀਂ ਕਰਨੀ। ਅਸੀਂ ਆਣੇ ਹੈ ਇੱਕ ਬੰਦੇ ਨੂੰ ਬਿਮਾਰੀ ਕੈਂਸਰ ਹੈ, ਤੁਸੀਂ ਆਣੇ ਆ ਤੂੰ ਐਂ ਕਰ ਪਹਿਲਾਂ ਸਿਰ ਦੁਖਦੇ ਦੀ ਗੋਲੀ ਲੈ, ਕੋਈ ਹੋ ਜਾਊਗਾ।
ਹੂੰ
ਉਹ ਸੌਰਿਆ ਬਿਮਾਰੀ ਕੈਂਸਰ ਆ, ਉਹਦੀ ਬਿਮਾਰੀ ਦੀ ਗੱਲ ਕਰ। ਅਸੀਂ ਕੀ ਕੀਤਾ ਹੁਣ ਉਹ ਵੀ ਦੱਸ ਦਿੰਦਾ। ਅਸੀਂ ਇਸ਼ੂ ਬਣਾਤਾ ਏ, ਰੌਲਾ ਪਾ ਪਾ ਕੇ ਲੋਕਾਂ ਨੂੰ ਅਵੇਅਰ ਕਰਤਾ, ਦੱਸਤਾ ਇਹ ਕਿੱਡਾ ਵੱਡਾ ਕਾਤਲ ਆ, ਔਰ ਕੱਲਾ ਬੁੱਢਾ ਨਾਲਾ ਨਹੀਂ, ਬਾਕੀ ਦੋ ਹਜ਼ਾਰ ਸੈਂਟਰ ਵੀ ਨੇ।
ਜੀ। ਹੂੰ ਹੂੰ
ਪਾਣੀ ਅੱਜ punjab ਕੋਲੇ ਇੱਕੋ ਕੁਦਰਤੀ ਸੋਮਾ ਹੈ, ਪਹਿਲਾਂ ਤਾਂ ਉਹ ਖੋਹ ਕੇ ਲੈ ਗਏ, ਜਿਹੜਾ ਬਚਿਆ ਉਹ ਕਾਲਾ ਹੈ, ਕੈਮੀਕਲ ਯੁਕਤ ਹੈ। ਔਰ ਕੱਲਾ ਦਰਿਆਵਾਂ ਦਾ ਨਹੀਂ, ਧਰਤੀ ਹੇਠਲਾ ਵੀ ਆ।
ਹੂੰ
ਨੇੜੇ ਤੇੜੇ ਤੁਹਾਨੂੰ ਨਹੀਂ ਲੱਗ ਰਿਹਾ ਕੀ ਪਾਣੀ ਦਾ ਹਾਲ ਹੈ? ਤੁਸੀਂ ਤਾਂ ਇੱਥੋਂ ਹੋ।
ਜੀ।
ਆ ਕੀ ਕਰ ਰਹੀ ਹੈ ਰਿਫਾਈਨਰੀ?
ਹੂੰ
ਇਹ ਸਾਰੀਆਂ ਫੈਕਟਰੀਆਂ ਦਾ ਹਾਲ ਹੈ। ਅਸੀਂ ਗਏ ਆ ਰੂੜਿਆਂ ਵਾਲੀ ਕੋਲੇ ਸੀ ਮੁਕਤਸਰ, ਗੋਨੇ ਵਾਲਾ, ਰੂੜਿਆਂ ਵਾਲੀ, ਰੁਪਾਣਾ, ਸੱਠ ਸੱਠ ਸੱਤਰ ਸੱਤਰ ਪਰਸੈਂਟ ਬੰਦਿਆਂ ਨੂੰ ਕਾਲਾ ਪੀਲੀਆ ਪਿੰਡ 'ਚ।
ਪਰ ਲੋਕ ਵੀ ਗੁੰਮਰਾਹ ਹੋਏ, ਇੱਕ ਪਾਸੇ ਰੁਜ਼ਗਾਰ ਦੇ ਨਾਂ ਤੇ ਦੂਜੇ ਪਾਸੇ ਸਿਹਤ ਨਾਲ ਖੇਡਿਆ ਜਾ ਰਿਹਾ।
ਯੈਸ, ਦੋ ਗੱਲਾਂ
ਸ਼ਾਇਦ ਉਦੋਂ ਪਹਿਲਾਂ ਵਿਰੋਧ ਹੁੰਦਾ, ਸ਼ਾਇਦ ਇੰਡਸਟਰੀਜ਼ punjab ਦੇ ਵਿੱਚ ਨਾ ਆਉਂਦੀ।
ਉਹਦੀਆਂ ਦੋ ਗੱਲਾਂ ਨੇ ਸਰ। ਇੱਕ ਉਦੋਂ ਜਿਹੜੀ ਪਬਲਿਕ ਹੀਅਰਿੰਗ ਹੁੰਦੀ ਸੀ ਫੈਕਟਰੀ ਲਾਉਣ ਤੋਂ ਪਹਿਲਾਂ, ਜੋ ਆਪਾਂ ਪਬਲਿਕ ਨੂੰ ਬੁਲਾ ਕੇ ਪੁੱਛਦੇ ਹਾਂ ਕਿ ਆਹ ਚੀਜ਼ਾਂ ਬਣਾਵਾਂਗੇ, ਕੀ ਅਸੀਂ ਲਾ ਸਕਦੇ ਹਾਂ, ਔਰ ਉਹਨਾਂ ਦੀ ਹਾਜ਼ਰੀ ਲਵਾ ਕੇ ਅੱਗੇ ਦੱਸਿਆ ਜਾਂਦਾ, ਉਦੋਂ ਉਹਨਾਂ ਨੂੰ ਪਤਾ ਹੀ ਨਹੀਂ ਸੀ।
ਜੀ।
ਔਰ ਫਿਰ ਝੂਠ ਬਹੁਤ ਬੋਲਿਆ ਗਿਆ, ਜਿਵੇਂ ਆਹ ਕੀ ਉਹਦਾ ਨਾਂ, ਜੀਰਾ ਫੈਕਟਰੀ ਬੰਦ ਕਰਾਈ, ਜੀਰਾ ਫੈਕਟਰੀ ਦੀ ਪਬਲਿਕ ਹੀਅਰਿੰਗ ਦੇ ਵਿੱਚ ਜੋ ਪੰਚਾਇਤਾਂ ਦੇ ਮਤੇ ਪਾਏ ਗਏ ਆ ਕਿ ਯੈਸ ਕਿਹਾ ਉਹਨਾਂ ਨੇ, ਉਹ ਸਾਰੇ ਪਿੰਡ ਫਰੀਦਕੋਟ ਕਨਸਟੀਟਿਊਂਸੀ ਦੇ ਨੇ, ਝੋਟੀ ਵਾਲਾ ਕੇ ਹੋਰ ਇੱਕ ਦੋ ਪਿੰਡ ਨੇ।
ਜੀ। ਜੀ।
ਉਹ ਸਾਰੇ ਪਿੰਡ ਫਰੀਦਕੋਟ ਕੋਲ ਦੇ ਆ ਤੇ ਜੀਰਾ ਕਿੱਧਰੋਂ ਆ ਗਏ? ਉਹ ਵੀ ਲਿਖ ਦਿੱਤਾ ਗਿਆ, ਫਾਰਮੈਲਿਟੀ ਪੂਰੀ ਕਰ ਦਿੱਤੀ ਗਈ ਹੈ।
ਹੂੰ।
ਇਹ ਧੋਖਾ ਹੈ।
ਹੂੰ।
ਇਸ ਧੋਖੇ ਨੂੰ ਚਾਰ ਸੌ ਵੀਹ ਸਮਝ ਕੇ ਸਜ਼ਾ ਕੀ ਨਹੀਂ ਦੇਣੀ ਸਰਕਾਰ ਨੇ? ਸਰਕਾਰ ਨੇ ਕਹਿਣਾ ਪੁਲਿਸ ਨੂੰ ਕੇਸ ਦਰਜ ਕਰੋ ਔਰ ਰੱਖੋ ਗਵਾਹ ਸਾਹਮਣੇ।
ਹੂੰ।
ਕਾਗਜ਼ਾਂ 'ਚ ਲਿਖਿਆ ਹੋਇਆ ਝੋਟੀ ਵਾਲਾ, ਪੁੱਛ ਲਓ ਕਿਹੜਾ ਜੀਰੇ ਕੋਲੇ ਝੋਟੀ ਵਾਲਾ।
ਜੀ।
ਇਹੀ ਚੀਜ਼ਾਂ ਬਾਕੀ ਜਗ੍ਹਾ ਹੋਈਆਂ। ਨਾਭੇ ਫੈਕਟਰੀ ਦਾ ਰੌਲਾ ਪਿਆ, ਉੱਥੇ ਪ੍ਰਵਾਸੀਆਂ ਦਾ ਹੀ ਮਸਲਾ ਸੀ।
ਹੂੰ।
ਮੈਂ ਉਹਨਾਂ ਨੂੰ ਪੁੱਛਿਆ, ਪਬਲਿਕ ਹੀਅਰਿੰਗ ਹੋਈ ਸੀ, ਉਹਨਾਂ ਨੇ ਲੋਕਲ ਇੰਪਲੋਇਮੈਂਟ ਦੀ ਕੀ ਗੱਲ ਕੀਤੀ ਸੀ? ਆਂਦੇ ਸਾਰੇ ਪਬਲਿਕ ਹੀਅਰਿੰਗ ਕੀ ਹੈ? ਉਹ ਮੈਂ ਕਿਹਾ ਪਹਿਲਾਂ ਬੁਲਾਇਆ ਬੁਲਾਇਆ ਹੋਊਗਾ ਤੇ ਇੱਕ ਜਣਾ ਖੜਾ ਹੋ ਜਾਂਦਾ, ਜੀ ਮੈਨੂੰ ਪਤਾ ਹੈ ਇਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਕੁਝ ਉਹ ਲਿਖਾ ਲਖੂ ਕੇ ਭੇਜਤਾ ਸੀ, ਸਾਨੂੰ ਦੱਸਿਆ ਤਾਂ ਕੁਝ ਵੀ ਨਹੀਂ।
ਹੂੰ।
ਆ ਜੀਰੇ ਦੀ ਪਬਲਿਕ ਹੀਅਰਿੰਗ ਚ ਕੀ ਆਂਦੇ ਸੀ? ਪਰਾਲੀ ਲਵਾਂਗੇ, ਉਹ ਤੋਂ ਕੁਝ ਉਹ ਜਿਹੜਾ ਦੂਜਾ ਪੈਟਰੋਲ ਬਣਦਾ ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਬਾਅਦ ਚ ਬਣਾਈ ਉਹ ਤੇ ਚੱਲੀ ਡਿਸਟਿਲਰੀ।
ਹੂੰ।
ਹੁਣ ਐਥਨੋਲ ਦੀ ਗੱਲ ਕਰ ਰਹੇ ਨੇ।
ਜੀ। ਹੂੰ।
ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਇਹਨਾਂ ਚੀਜ਼ਾਂ ਤੇ ਪਨਿਸ਼ ਕਿਹਨੇ ਕਰਨਾ ਹੈ? ਸਰਕਾਰ ਨੇ, ਜੋ ਅਥਾਰਟੀ ਹੈ।
ਹੂੰ।
ਸਰਕਾਰਾਂ ਸਾਰੀਆਂ ਹੀ ਇਹਨਾਂ ਤੋਂ ਪੈਸੇ ਲੈਂਦੀਆਂ ਰਹੀਆਂ,
ਹੂੰ।
ਸਾਰੀਆਂ ਹੀ। ਪੋਲਿਊਸ਼ਨ ਬੋਰਡ ਨੂੰ ਇੱਕ
ਤੁਹਾਡੇ ਕੋਲੇ ਕੀ ਸਬੂਤ ਨੇ ਗੱਲਾਂ ਦੇ?
ਸਰ ਕਿਸੇ ਦਾ ਘਰੇ ਬੈਠ ਕੇ ਪੈਸੇ ਦਿੱਤੇ, ਮੈਂ ਸਬੂਤ ਕੀ ਦੇਵਾਂਗਾ? ਉਹਨਾਂ ਦਾ ਐਕਸ਼ਨ ਸਬੂਤ ਹੈ।
ਹੂੰ।
ਕਦੇ ਕਿਸੇ ਨੇ ਕਮਰੇ 'ਚ ਬੈਠ ਕੇ ਕੋਈ ਡੀਲ ਕੀਤੀ ਹੈ, ਉਹਦਾ ਸਬੂਤ ਕੌਣ ਲਿਆ ਸਕਦਾ?
ਹੂੰ।
ਮਿਰਜ਼ਾ ਔਰ ਸਾਹਿਬਾਂ ਦੀ ਕੀ ਗੱਲ ਹੋਈ ਸੀ ਜੰਡ ਥੱਲੇ, ਤੁਸੀਂ ਕਿਵੇਂ ਗੱਲ ਇੰਨਾ ਕੁਝ ਲਿਖਤਾ, ਕੀ ਸਬੂਤ ਹੈ ਤੁਹਾਡੇ ਕੋਲੇ?
ਹੂੰ।
ਚਰਚਿਲ ਤੇ ਉਦੋਂ ਰੂਜ਼ਵੈਲਟ ਨੇ ਬੈਠ ਕੇ ਕੀ ਗੱਲ ਕੀਤੀ ਸੀ ਹਿਟਲਰ ਵਿਰੁੱਧ, ਤੁਸੀਂ ਕਿਵੇਂ ਲਿਖਤਾ, ਕੀ ਗੱਲ ਹੋਈ ਸੀ?
ਜੀ।
ਉਹਨਾਂ ਦੇ ਐਕਸ਼ਨ ਕਰਦੇ ਨੇ, ਐਕਸ਼ਨ ਜ਼ਿਆਦਾ ਸਪੀਕ ਕਰਦੇ ਤੁਹਾਡੇ ਤੁਸੀਂ ਬੋਲਣ ਨਾਲੋਂ ਵੀ ਜ਼ਿਆਦਾ।
ਹੂੰ।
ਉਹ ਅਸਲ ਹੁੰਦੇ, ਦੂਜੇ ਬੋਲਣਾ ਤਾਂ ਧੋਖਾ ਹੁੰਦਾ।
ਜੀ।
ਐਕਸ਼ਨ ਕੀ ਹੈ ਕਿ ਕੋਈ ਐਕਸ਼ਨ ਨਹੀਂਗਾ।
ਹੂੰ।
ਆਹੀ ਸੀਚੇਵਾਲ ਜੀ, ਆਹੀ ਪੰਜਾਬ ਪੋਲਿਊਸ਼ਨ ਬੋਰਡ ਨੇ ਇੱਕ ਸੈਂਪਲ ਲਏ ਸੀ ਉੱਥੇ ਅਗਸਤ ਦੋ ਹਜ਼ਾਰ ਬਾਈ ਚ ਜੀਰਾ ਫੈਕਟਰੀ ਚੋਂ, ਆਂਦੇ ਜੀ ਕਲੀਨ ਪਾਣੀ ਆ, ਵੀਡੀਓ ਵੀ ਅਵੇਲੇਬਲ ਆ ਅੱਜ ਕੱਲ ਤਾਂ ਪਬਲਿਕ ਡੋਮੇਨ ਚ ਹੈ।
ਹੂੰ। ਹੂੰ।
ਉਹਨਾਂ ਦੀ ਚਿੱਠੀ ਵੀ ਜਿਹਦੇ ਤੇ ਇਹਨਾਂ ਦੇ ਸਾਈਨ ਹੈ, ਚਿੱਠੀ ਨਹੀਂ ਰਿਪੋਰਟ, ਜਿਹਦੇ ਚ ਕਹਿ ਰਹੇ ਕਲੀਨ ਪਾਣੀ, ਐਵਰੀਥਿੰਗ is fine.
ਜੀ। ਜੀ।
ਇੱਕ ਰੌਲਾ ਪੈਂਦਾ ਰਿਹਾ, ਇੱਕ ਮਹੀਨੇ ਬਾਅਦ ਸੇਮ ਜਗ੍ਹਾ ਤੋਂ ਉਨੱਤੀ ਹੋਰ ਸੈਂਪਲ ਭਰੇ ਗਏ, ਜਿਹਦੇ ਚ ਨੈਸ਼ਨਲ ਪੋਲਿਊਸ਼ਨ ਬੋਰਡ ਦਾ ਵੀ ਸੀ ਤੇ ਪੰਜਾਬ ਸਰਕਾਰ ਦਾ ਵੀ ਸੀ।
ਜੀ।
ਸਾਰੇ ਆਂਦੇ ਮਹਾ ਗੰਦਾ ਪਾਣੀ। ਇਹ ਹੈ ਸਾਡਾ ਸੀਚੇਵਾਲ ਤੇ ਇਹ ਹੈ ਸਾਡਾ ਪੰਜਾਬ ਪੋਲਿਊਸ਼ਨ ਬੋਰਡ।
ਹੂੰ। ਹੂੰ।
ਆ ਹੈ ਸਬੂਤ। ਅਦਰਵਾਈਜ਼ ਇਹ ਕੰਪਰੋਮਾਈਜ਼, ਇਹ ਗੱਲਾਂ ਕਿਉਂ ਹੋ ਰਹੀਆਂ ਦੱਸ ਦਿਓ ਮੈਨੂੰ ਤੁਸੀਂ, ਕਿਉਂ ਹੁੰਦੀਆਂ?
ਜੀ।
ਇਹੀ ਮੁੱਖ ਮੰਤਰੀ ਸਾਹਿਬ, ਇਹੀ ਸਪੀਕਰ ਸਾਹਿਬ, ਇਹੀ ਸਰਕਾਰ ਬੁੱਢੇ ਨਾਲੇ ਦੇ ਕਿਨਾਰੇ ਤੇ ਤੁਰ ਕੇ ਮਾਰਚ ਕੀਤਾ ਸੀ ਇਹਨਾਂ ਨੇ, ਕੀ ਆ ਜਮਾਲਪੁਰ ਤੋਂ ਲੈ ਕੇ ਵਲੀਪੁਰ ਤੱਕ।
ਹੂੰ।
ਹੁਣ ਇਹਨਾਂ ਨੂੰ ਉਹ ਬੁੱਢਾ ਨਾਲਾ ਦਿਸਣੋਂ ਹਟ ਗਿਆ। ਹੁਣ ਕਹਿ ਰਹੇ ਜੀ ਸਾਫ਼ ਹੋ ਗਿਆ, ਪਾਣੀ ਛੱਡ ਕੇ ਪਿੱਛੋਂ ਢਾਈ ਸੌ ਐਮ ਐਲ ਡੀ, ਇਹ ਤਾਂ ਸਬੂਤ ਆ ਗਏ ਨੇ, ਢਾਈ ਸੌ ਐਮ ਐਲ ਡੀ ਪਾਣੀ ਛੱਡਿਆ, ਸੀਚੇਵਾਲ ਸਾਹਿਬ ਜੀ ਨੇ ਜਾ ਕੇ ਵੀਡੀਓ ਬਣਾਈ, ਔਰ ਉਹ ਪਾਣੀ ਪਹਿਲਾਂ ਹੀ ਸਾਫ਼ ਸੀ।
ਜੀ। ਹੂੰ। ਹੂੰ।
ਹੂੰ।
ਇਹਨਾਂ ਨੇ ਕੀ ਕੀਤਾ ਕਿ ਜੀ ਮੈਂ ਸੀਚੇਵਾਲ ਮਾਡਲ, ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਮਾਡਲ ਹੈ ਯਾਰ। ਉਹ ਤਿੰਨ ਖੂਹ ਬਣਾ ਤੇ, ਇੱਕ ਚੋਂ ਪਾਣੀ ਦੂਜੇ, ਦੂਜੇ ਚੋਂ ਤੀਜੇ ਚ।
ਜੀ।
ਹੁੰਦਾ ਕੀ ਆ, ਉਹ ਕਿਹੜੀ ਗਾਰ ਹੁੰਦੀ ਆ ਪਾਣੀ 'ਚ, ਮਿੱਟੀ ਕਹਿ ਲਓ ਜਾਂ ਕੋਈ ਵੀ ਉਹਦੇ ਚ ਮਿਲਿਆ ਹੋਇਆ, ਉਹ ਥੱਲੇ ਬਹਿ ਜਾਂਦੀ ਹੈ, ਪਾਣੀ ਅੱਗੇ ਚਲਿਆ ਜਾਂਦਾ ਹੈ।
ਹੂੰ। ਹੂੰ।
ਉਹ ਬੰਦਿਓ ਰੱਬ ਦੇ ਵਿੱਚ ਕੈਮੀਕਲ ਕਿਵੇਂ ਸਾਫ਼ ਹੋ ਗਿਆ? ਦੱਸ ਦਿਓ ਕਿਵੇਂ ਸਾਫ਼ ਹੋ ਜਾਊਗਾ? ਕਿਹੜਾ ਮਾਡਲ ਹੈ? ਹਰ water ਵਰਕਸ ਦੇ ਵਿੱਚ ਆਹੀ ਹੁੰਦਾ ਕਿ ਉਹ ਗਾਰ ਬਹਿੰਦੀ ਜਾਂਦੀ, ਉਹ ਅੱਗੇ ਚਲੇ ਜਾਂਦਾ।
ਜੀ। ਹੂੰ।
ਇਹਨਾਂ ਦਾ ਕਿਹੜਾ ਮਾਡਲ ਹੈ? ਇਹ ਕੀ ਹੋ ਰਿਹਾ?
ਜੀ।
ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਇੰਨੀ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਹੋ ਰਹੀਆਂ ਨੇ,
ਹੂੰ।
ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਕਿਉਂ ਕੀਤਾ ਜਾ ਰਿਹਾ ਹੈ, ਇਹਦੇ ਪਿੱਛੇ ਖੇਡ ਕੀ ਹੈ?
ਹੂੰ।
ਆ ਰੂੜਿਆਂ ਵਾਲੀ ਆ ਉੱਥੇ ਫੈਕਟਰੀ, ਨੇੜੇ ਤੇੜੇ ਦੇ ਗੋਨੇ ਵਾਲਾ, ਰੂੜਿਆਂ ਵਾਲੀ, ਰੁਪਾਣਾ ਗਾਲ ਕੇ ਰੱਖਤੇ ਨੇ।
ਜੀ। ਹੂੰ।
ਅਸੀਂ ਉਹ ਪਾਣੀ ਵੇਖਿਆ ਜਾ ਕੇ, ਸ਼ਾਹ ਕਾਲਾ।
ਹੂੰ।
ਉਹ ਮੈਂ ਕਿਹਾ ਤੁਹਾਡੇ ਬੱਚਿਆਂ ਦਾ ਸੌਦਾ ਕਰੀ ਬੈਠੇ ਹੋ, ਕੀ ਗੱਲ ਆਂਦੇ ਜੀ ਸਾਨੂੰ ਸੱਤਰ ਹਜ਼ਾਰ ਰੁਪਇਆ ਠੇਕੇ ਤੇ ਦਿੰਦਾ, ਪੰਦਰਾਂ ਸੌ ਕਿੱਲਾ ਇਹਨੇ ਜ਼ਮੀਨ ਵੈਸੇ ਲੈ ਲਈ, ਛਪੈਦੇ ਲਾ ਲਏ ਆ, ਕਾਲਾ ਪਾਣੀ ਛੱਡਿਆ ਜਾਂਦਾ, ਉਹ ਵੱਡੇ ਵੱਡੇ ਖਾਲੇ ਨੇ ਲੱਕ ਜਿੱਡੇ ਜਿੱਡੇ, ਉਹਨਾਂ 'ਚ ਤੁਰਿਆ ਫਿਰਦਾ, ਹੌਲੀ ਹੌਲੀ ਸਿਮ ਕੇ ਥੱਲੇ ਚਲਿਆ ਜਾਂਦਾ। ਨੇੜੇ ਦੇ ਪਿੰਡਾਂ 'ਚ ਪਾਣੀ ਗੰਦਾ ਨਿਕਲਣ ਲੱਗ ਗਿਆ, ਕਾਲਾ ਪੀਲੀਆ ਹੋ ਗਿਆ। ਬੱਚੇ ਨੂੰ ਤੇਰਾਂ ਸਾਲ ਦੇ ਨੂੰ ਦੋ ਸਟੰਟ ਪਏ ਹੋਏ ਆ।
ਹੂੰ।
ਔਰ ਮੈਨੂੰ ਦੁੱਖ ਹੋਇਆ ਕਿ punjab ਦੇ ਰਹਿਣ ਵਾਲੇ ਲੋਕ, ਜਿਹੜਾ ਕਿ ਹੈ ਹੀ ਸੂਬਾ ਹੀ ਪਾਣੀਆਂ ਦੇ ਨਾਂ ਤੇ ਹੈ, ਉਸ ਸੂਬੇ ਦੇ ਵਿੱਚ ਉਹ ਕੁਝ ਬੰਦੇ ਮੇਰੇ ਕੋਲੇ ਆਏ, ਆਂਦੇ ਜੀ ਕਿਤੇ ਤੁਸੀਂ ਫੈਕਟਰੀ ਬੰਦ ਨਾ ਕਰਾ ਦਿਓ ਜੀ। ਮੈਂ ਕਿਹਾ ਕਿਉਂ, ਗੜਬੜ ਕੀ ਹੋ ਜੂ? ਆਂਦਾ ਜੀ ਸਾਨੂੰ ਕਾਲਾ ਪਾਣੀ ਤਾਂ ਮਿਲਦਾ ਹੈ, ਫਿਰ ਤਾਂ ਉਹ ਪਾਣੀ ਹੀ ਨਹੀਂ ਮਿਲਣਾ ਸਾਨੂੰ। ਆਹ ਤਰਾਸਦੀ ਹੈ ਸਾਡੀ ਕਿ ਲੋਕ ਚਾਹ ਕੇ ਵੀ ਕਾਲਾ ਪਾਣੀ ਮੰਗ ਰਹੇ ਨੇ।
ਹੂੰ। ਮਾਨ ਸਾਹਿਬ, ਇੱਕ ਹੋਰ ਸਵਾਲ ਹੈ ਕਿ ਇੰਡਸਟਰੀ punjab ਦੇ ਵਿੱਚ ਹੋਣੀ ਚਾਹੀਦੀ ਹੈ? ਲਾਜ਼ਮੀ ਹੈ ਇੰਡਸਟਰੀ punjab ਦੇ ਵਿੱਚ?
ਦੁਨੀਆ ਦੇ ਵਿੱਚ ਇੰਡਸਟਰੀ ਨਹੀਂ ਗੀ, ਹਿੰਦੁਸਤਾਨ 'ਚ ਇੰਡਸਟਰੀ ਨਹੀਂ ਗੀ।
ਹੂੰ। ਹੂੰ।
ਇਹ ਰੌਲਾ ਪਾਈ ਜਾਂਦੇ ਅਸੀਂ ਇੰਡਸਟਰੀ ਦੇ ਵਿਰੁੱਧ। ਮੈਨੂੰ ਦੱਸਤਾ ਤੂੰ, ਸਾਡੇ ਨਾਲੋਂ ਤਾਂ ਕਿਤੇ ਜ਼ਿਆਦਾ ਇੰਡਸਟਰੀ ਉਹਨਾਂ ਥਾਵਾਂ ਤੇ, ਕੀ ਉਹਨਾਂ ਦਾ ਪਾਣੀ ਆਇਓ ਜਿਹਾ?
ਹੂੰ। ਜੀ।
ਝੂਠ ਬੋਲਦੇ ਬੇਵਕੂਫ ਲੋਕ ਨੇ ਇਹ।
ਹੂੰ।
ਜਾ ਕੇ ਵੇਖੋ ਉਹਨਾਂ ਦਾ ਥੇਮਸ ਦਰਿਆ ਲੰਡਨ ਦੇ ਵਿੱਚ, ਜਾ ਕੇ ਦੇਖੋ ਉਹਨਾਂ ਦਾ ਸਿਆਨ ਸਾਫ਼ ਹੋ ਗਿਆ ਪੈਰਿਸ 'ਚ। ਰਿਆਨ ਨਦੀ ਜਿਹੜੀ ਤਿੰਨ ਦੇਸ਼ਾਂ ਚੋਂ ਨਿਕਲਦੀ ਹੈ, ਥੱਲੇ ਸਿੱਟੋ ਕੁਝ ਵੀ ਦੀਦਾ ਹੈ। ਉਹਨਾਂ ਦੇ ਫੈਕਟਰੀਆਂ ਨਹੀਂ, ਸਾਡੇ ਨਾਲੋਂ ਜ਼ਿਆਦਾ ਫੈਕਟਰੀਆਂ ਨੇ।
ਜੀ।
ਕਾਰਨ ਕੀ ਹੈ? ਉਹ ਜਾਂ ਤਾਂ ਜ਼ੈਡ ਐਲ ਡੀ ਤੇ ਹੈ, ਜ਼ੀਰੋ ਲਿਕੁਇਡ ਡਿਸਚਾਰਜ ਹੈ ਜਿਹੜਾ, ਜਾਂ ਉਹ ਡਰਾਈ ਡਾਈਂਗ ਤੇ ਆ ਗਏ, ਤੇ ਦੂਜੀਆਂ ਉਹਨਾਂ ਦਾ ਜਿੰਨਾ ਵੀ ਪਾਣੀ ਉਹਨਾਂ ਦਾ ਵੇਸਟੇਜ ਹੁੰਦੀ ਹੈ, ਉਹਨੂੰ ਉਹ ਚੱਕ ਕੇ ਜਾਂ ਤਾਂ ਉਹਦਾ ਬਾਇਓ ਪ੍ਰੋਡਕਟ ਬਣਾਉਂਦੇ ਨੇ, ਮਤਲਬ ਇੱਕ ਹੋਰ ਪ੍ਰੋਡਕਟ, ਜਿਸ ਤੋਂ ਬਾਅਦ ਉਹ ਜ਼ੀਰੋ ਤੇ ਆ ਜਾਣ, ਜਾਂ ਫਿਰ ਉਸ ਪਾਣੀ ਨੂੰ ਜਿਵੇਂ ਕੰਸਟਰਕਸ਼ਨ ਵਗੈਰਾ ਉਹਦੇ ਲਈ ਯੂਜ਼ ਕਰਦੇ ਨੇ।
ਜੀ। ਹੂੰ। ਜੀ। ਜੀ।
ਨਾ ਤਾਂ ਉਹ ਦਰਿਆਵਾਂ 'ਚ ਪਾਉਂਦੇ ਨੇ, ਨਾ ਉਹ ਥੱਲੇ ਪਾਉਂਦੇ ਨੇ, ਨਾ ਉਹ ਈਵਨ ਫਸਲਾਂ ਨੂੰ ਦਿੰਦੇ ਨੇ। ਪੀਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸੇ ਲਈ ਸਾਡੇ ਦੇਸ਼ ਦਾ ਵੀ ਇਹ ਕਾਨੂੰਨ ਆ ਔਰ ਵਰਲਡ ਦਾ ਵੀ ਕਿ ਕੋਈ ਵੀ ਟਰੀਟਡ ਪਾਣੀ ਵੀ ਨਾ ਤੁਸੀਂ ਦਰਿਆ 'ਚ ਪਾ ਸਕਦੇ ਹੋ ਕਿਤੇ ਵੀ ਜਗ੍ਹਾ ਤੇ, ਨਾ ਹੀ ਹੋਰ ਕਿਸੇ ਵੀ ਜਗ੍ਹਾ ਤੇ, ਨਾ ਹੀ ਤੁਸੀਂ ਥੱਲੇ ਪਾ ਸਕਦੇ ਹੋ।
ਜੀ। ਹੂੰ। ਜੀ।
ਪਰ ਇੱਥੇ ਸ਼ਰੇਆਮ ਪੈ ਰਿਹਾ। ਤੁਹਾਡੇ ਲੁਧਿਆਣੇ 'ਚੋਂ ਦਨ ਦਨ ਆਉਂਦੀ ਮੌਤ ਨਿਕਲਦੀ ਹੈ ਬੁੱਢੇ ਨਾਲੇ ਦੀ ਸ਼ਕਲ 'ਚ, ਜੋ ਪਾਣੀ ਨਿਕਲਦੀ ਔਰ ਜਾ ਕੇ ਸਤਲੁਜ 'ਚ ਸਮਾ ਜਾਂਦੀ ਹੈ।
ਹੂੰ
ਸੱਠ ਕਰੋੜ ਲੀਟਰ ਪਾਣੀ ਹਰ ਰੋਜ਼ ਭਾਫਾਂ ਛੱਡਦਾ, ਜਿਹਨੂੰ ਆਂਹਦੇ ਅਸੀਂ ਸਾਫ਼ ਕਰਤਾ, ਅਸੀਂ ਗਏ ਸੀ ਉੱਥੇ, ਉਦੋਂ ਵੀ ਗੰਦਾ।
ਮਾਨ ਸਾਹਿਬ, ਤੁਸੀਂ ਹੁਣੀ ਕਿਉਂ ਸਾਹਮਣੇ ਆਏ ਹੋ, ਪਹਿਲਾਂ ਕਿਉਂ ਨਹੀਂ ਆਏ? ਤੁਹਾਨੂੰ ਪਹਿਲਾਂ ਚੀਜ਼ਾਂ ਤਾਂ ਬਹੁਤ ਲੰਮੇ ਸਮੇਂ ਤੋਂ ਖੇਡ ਖੇਡੀ ਜਾ ਰਹੀ ਹੈ ਪੰਜਾਬ ਦੇ ਨਾਲ, ਘੱਟ ਕਰੋ ਪੰਜਾਹ ਸੱਠ ਸਾਲ ਤੋਂ ਜਿਹੜੀ ਖੇਡ ਆ ਪੰਜਾਬ ਨਾਲ ਖੇਡੀ ਜਾ ਰਹੀ ਹੈ। ਤੁਸੀਂ ਦਸ ਸਾਲ ਪਹਿਲਾਂ ਕਿਉਂ ਨਹੀਂ ਆਏ? ਉਦੋਂ ਤੋਂ ਜਿਹੜੇ ਲੋਕ ਮਰ ਰਹੇ ਸੀਗੇ, ਹੁਣ ਨੂੰ ਸ਼ਾਇਦ ਜੇ ਤੁਸੀਂ ਪਹਿਲਾਂ ਆਏ ਹੁੰਦੇ ਤਾਂ ਹੁਣ ਨੂੰ ਲੱਗ ਸਾਰਾ ਮਸਲਾ ਸਾਫ਼ ਹੋਇਆ ਹੁੰਦਾ।
ਅਸੀਂ ਇਹਦੇ ਤੇ ਲੱਗ ਗਏ ਆ ਪੰਜ ਸਾਲ ਤੋਂ, ਔਰ ਮੈਂ ਬੰਬੇ ਤੋਂ ਇੱਥੇ ਸ਼ਿਫਟ ਹੋਇਆ ਸੀਗਾ ਸੋਲਾਂ 'ਚ,
ਹੂੰ ਜੀ।
ਬਸ ਉਦੋਂ ਆਉਂਦੇ ਹੀ ਲੱਗ ਗਏ ਇਹਨਾਂ ਕੰਮਾਂ ਤੇ।
ਹੂੰ
ਬਾਕੀ ਵੀ ਮਸਲੇ, ਉਦੋਂ ਬੇਅਦਬੀ ਦਾ ਮਸਲਾ ਬਹੁਤ ਉੱਠਿਆ ਸੀ, ਉਹਦੇ 'ਚ ਵੀ ਲਿਖਦਾ ਰਿਹਾ, ਕਿਸਾਨੀ ਵਾਲੇ 'ਚ ਵੀ ਲਿਖਦਾ ਰਿਹਾ, ਪਾਣੀ ਵਾਲਾ ਵੀ ਸ਼ੁਰੂ ਕਰ ਲਏ ਬਹੁਤ ਪਹਿਲਾਂ। ਉਹ ਤਾਜਪੁਰ, ਸੌਰੀ ਤਾਜਪੁਰ ਤੇ ਉਹ ਵਲੀਪੁਰ ਵਾਲਾ ਤੋਂ ਬੜੇ ਪਹਿਲਾਂ ਦੇ ਵਿਜ਼ਿਟ ਕਰ ਰਹੇ।
ਐਕਟਿਵਿਜ਼ਮ ਪੰਜਾਬ ਦੀ ਜਿਹੜੀ ਮੇਨ ਰਾਜਨੀਤੀ ਉਹਨੂੰ ਪ੍ਰਭਾਵਿਤ ਕਰ ਸਕਦੀ ਹੈ?
ਦੁਨੀਆ ਦੇ ਵਿੱਚ ਕੀਤਾ ਹੈ, punjab 'ਚ ਕੋਸ਼ਿਸ਼ ਕਰ ਰਹੇ ਹਾਂ ਕਿ ਕਰੇ।
ਹੂੰ ਤੁਹਾਨੂੰ ਇਹ ਕਿਉਂ ਲੱਗਦਾ ਕਿ ਹੋ ਜੂ ਇਹ ਚੀਜ਼?
ਲੋਕਾਂ ਨੂੰ ਹੁਣ ਤੁਹਾਡੇ ਸਾਹਮਣੇ ਸੀ, ਲੋਕਾਂ ਨੂੰ ਦੱਸ ਰਹੇ ਵਿਚਾਰੇ ਕਿੰਨੇ ਭੋਲੇ ਆ। ਸ਼ੇਰਗੜ੍ਹ ਦੇ ਪਿੰਡ 'ਚ ਹੀ ਸੀ ਆਪਾਂ, ਸੱਥ 'ਚ ਖੜੇ ਸੀ, ਕੀ ਗੱਲਾਂ ਕੀਤੀਆਂ ਆਪਾਂ ਉਹਨਾਂ ਨਾਲ, ਆਹੀ ਗੱਲਾਂ ਕੀਤੀਆਂ, ਉਹਨਾਂ ਨੂੰ ਪਤਾ ਸੀ ਇਹਨਾਂ ਗੱਲਾਂ ਦਾ।
ਹੂੰ ਹੂੰ ਪਰ ਮਾਨ ਸਾਹਿਬ, ਮਸਲੇ ਤਾਂ ਹੱਲ ਵਿਧਾਨ ਸਭਾ ਦੇ ਵਿੱਚ ਹੋਣੇ ਆ, ਸੰਸਦ ਦੇ ਵਿੱਚ ਹੋਣੇ।
ਤੇ ਸਾਰਾ ਵਿਧਾਨ ਸਭਾ ਤੇ ਦਬਾਅ ਕਦੋਂ ਪੈਂਦਾ? ਜਦੋਂ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਭੇਜਿਆ ਉਹ ਕਹਿਣਗੇ। ਬੁੱਢੇ ਨਾਲੇ ਦਾ ਇਸ਼ੂ ਕਿਵੇਂ ਬਣ ਗਿਆ? ਪਹਿਲਾਂ ਤਾਂ ਨਹੀਂ ਬਣਿਆ, ਹੁਣ ਕਿਵੇਂ ਬਣ ਗਿਆ?
ਹੂੰ
ਲੋਕ ਆ ਗਏ।
ਹੂੰ
ਆ ਕਿਸਾਨ ਅੰਦੋਲਨ ਦੇ ਵਿੱਚ ਦਿੱਲੀ ਕਿਵੇਂ ਮੰਨ ਗਈ?
ਜੀ।
ਲੋਕ ਬੈਠੇ ਸੀ।
ਹੂੰ
ਜਦੋਂ ਲੋਕਾਂ, ਦੇਖੋ ਦੁਨੀਆ ਦੇ ਵਿੱਚ ਕੋਈ ਮੁੱਦਾ ਹੱਲ ਕਰਾਉਣਾ ਹੈ, ਉਹ ਮੁੱਦਾ ਜੇ ਲੋਕਾਂ ਨੇ ਚੱਕ ਲਿਆ ਤਾਂ ਹੋ ਜਾਊਗਾ ਹੱਲ, ਅੱਜ ਨਹੀਂ ਤਾਂ ਕੱਲ ਹੋ ਹੀ ਜਾਊਗਾ।
punjab ਦੇ ਵਿੱਚ ਇਹ ਵੀ ਚਰਚਾ ਮਾਨ ਸਾਹਿਬ, ਖਾਸ ਕਰਕੇ punjab ਦੇ ਪਿੰਡਾਂ ਦੇ ਵਿੱਚ ਇਹ ਚਰਚਾ ਕਿ ਹੁਣ ਸਤਾਈ ਨੇੜੇ ਨਜ਼ਰ ਆ ਰਹੀ ਹੈ ਤੇ ਲੱਖਾ ਸਿਧਾਣਾ ਤੇ ਅਮਿਤੋਜ ਸਿੰਘ ਮਾਨ ਆ ਜਿਹੜੇ ਉਹ ਲੱਗੇ ਹੋਏ ਆ, ਸ਼ਾਇਦ ਸਤਾਈ ਦੇ ਵਿੱਚ ਇੱਕ ਨਵੀਂ ਹੋਰ ਧਿਰ punjab ਦੇ ਲੋਕਾਂ ਨੂੰ ਦਿਖਾਈ ਦੇਵੇ।
ਅਸੀਂ ਤਾਂ ਬਾਈ ਤੋਂ ਇੱਕੀ ਤੋਂ ਲੱਗੇ ਹੋਏ ਹਾਂ, ਬਲਕਿ ਨਹੀਂ ਬਾਈ ਇੱਕੀ ਆ, ਇਲੈਕਸ਼ਨ ਕਦੋਂ ਹੋਏ ਸੀ? ਬਾਈ ਚ ਹੋਏ ਸੀਗੇ।
ਹੂੰ
ਅਸੀਂ ਤਾਂ ਕਿਸਾਨ ਅੰਦੋਲਨ ਤੋਂ ਪਹਿਲਾਂ ਦੇ ਲੱਗੇ ਹੋਏ ਹਾਂ ਭਰਾਵਾ।
ਰਾਜਨੀਤੀ ਬਦਲ ਹੈ।
ਨਹੀਂ ਨਹੀਂ, ਮੈਂ ਤੁਹਾਨੂੰ ਕਹਿ ਲਈ ਵੀ ਉਦੋਂ ਅਸੀਂ ਆਏ।
ਹੂੰ
ਔਰ ਸੈਕਿੰਡ ਯਾਰ, ਮੈਂ ਆਣਾ ਵੀ ਅਸੀਂ ਮੁੱਦੇ ਦੇ ਰਹੇ ਹਾਂ, ਤੁਸੀਂ ਅਪਣਾ ਲਓ, ਅਸੀਂ ਕੀ ਕਰਨਾ। ਮੈਨੂੰ ਕਈ ਵਾਰੀ ਕਾਂਗਰਸ ਦੇ ਸੱਜਣ ਮਿਲ ਗਏ ਇੱਕ ਪਾਰਟੀ ਤੇ, ਸਾਰੇ ਵੱਡੇ ਵੱਡੇ, ਬਹੁਤ ਵਧੀਆ ਕੰਮ ਕਰ ਰਹੇ ਹੋ ਮਾਨ ਸਾਹਿਬ।
ਜੀ। ਹੂੰ
ਮੈਂ ਕਿਹਾ ਤੁਸੀਂ ਕਰ ਲਓ, ਅਸੀਂ ਆਪ ਦਾ ਕੰਮ ਕਰ ਲਈਏ, ਸਾਨੂੰ ਕਿਉਂ ਕਰਨਾ ਪੈ ਰਿਹਾ?
ਜੀ। ਹੂੰ
ਮੇਰੀ ਤਾਂ ਹੁਣੇ ਜੇ ਫਿਲਮ ਬੜੀ ਚੱਲ ਕੇ ਹਟੀ, ਮੈਂ ਤਾਂ ਫਰਵਰੀ 'ਚ ਸ਼ੂਟ ਕਰਨੀ ਸੀ, ਜਨਵਰੀ 'ਚ ਮੈਂ ਸਕ੍ਰਿਪਟ ਦੇਣੀ ਸੀ ਮੁਕੰਮਲ ਕਰਕੇ, ਡਿਜ਼ਾਈਨ ਕਰਕੇ, ਫਰਵਰੀ 'ਚ ਉਹਦੀ ਸ਼ੂਟਿੰਗ ਸੀ, ਨਹੀਂ ਕਰ ਪਾਇਆ ਕਿਉਂਕਿ ਇਹਦੀਆਂ ਜ਼ਿੰਮੇਵਾਰੀਆਂ ਲੈ ਲਈਆਂ।
ਜੀ। ਹੂੰ
ਤਿੰਨ ਦਸੰਬਰ ਨੂੰ ਕਰਕੇ ਛੱਡ ਤਾਂ ਨਹੀਂ ਨਾ ਸਕਦੇ ਸੀ, ਇਹਨੂੰ ਅੱਗੇ ਵੀ ਤਾਂ ਲੈ ਕੇ ਜਾਣਾ ਸੀ, ਕਨਕਲੂਡ ਵਾਲੀ ਤਾਂ ਲੈ ਕੇ ਜਾਣਾ ਹੈ।
ਹੂੰ
ਔਰ ਉਹ ਕਿਵੇਂ ਹੋ ਜਾਊਗਾ? ਸਾਰੇ ਅੰਡਾ ਸਾਰੀ ਇਕੱਲਾ ਬੁੱਢਾ ਨਾਲਾ ਥੋੜੀ, ਇੱਥੇ ਸੰਘਿਆਂ ਵਾਲੀ ਟ੍ਰੇਨ ਨੂੰ ਛੱਡਦੀ ਹੈ, ਤੁੰਗਟਾ ਵਾਲੀ ਨੂੰ ਛੱਡਦੀ ਹੈ, ਹੰਸਲਾ ਨਦੀ ਨੂੰ ਛੱਡਦੀ ਹੈ, ਇਹਨਾਂ ਫੈਕਟਰੀਆਂ ਨੂੰ ਛੱਡਦੀ ਹੈ, ਨਹੀਂ ਛੱਡ ਸਕਦੇ।
ਹੂੰ ਜੀ।
ਸੋ ਇਹ ਸਾਰੀਆਂ ਗੱਲਾਂ ਕਰਨੀਆਂ ਪੈਣਗੀਆਂ ਇਹਨਾਂ ਨੂੰ, ਸਾਰੀਆਂ ਨੂੰ ਹੱਲ ਕੌਣ ਕਰ ਸਕਦਾ? punjab ਸਰਕਾਰ।
ਹੂੰ
ਤੇ punjab ਸਰਕਾਰ ਲੋਕਾਂ ਨੇ ਚੁਣੀ ਹੈ, ਜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਨਹੀਂ ਕਰ ਸਕਦੀ ਤਾਂ ਫਿੱਟੇ ਮੂੰਹ ਹੈ ਜੀ ਸਰਕਾਰ ਜਾਵੇ।
ਹੂੰ ਤੁਸੀਂ ਮਤਾਂ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ ਕਿ ਮਤੇ ਪਏ ਜਾਣੇ ਆ, ਤੁਹਾਡੇ ਮਤਾਂ ਤੇ ਸਰਕਾਰ ਕਿਉਂ ਚੱਲੇ? ਉਹਨਾਂ ਦੇ ਆਪ ਉਹ ਕੰਮ ਕਰ ਰਹੇ ਆ ਇਹਨਾਂ ਮੁੱਦਿਆਂ ਨੂੰ ਲੈ ਕੇ।
ਲੋਕਾਂ ਕਰਕੇ, ਲੋਕਾਂ ਕਰਕੇ।
ਹੂੰ।
ਦਸ ਦਿਨ ਇਹਨਾਂ ਨੇ ਤਾਂ ਕਾਨੂੰਨ ਮਾਫੀ ਦੇਤੀ, ਆਂਦੇ ਲੈ ਵੀ ਸਜ਼ਾ ਹੀ ਨਹੀਂ ਹੋਊਗੀ, ਸਿਵਲ ਕਰ ਦਿਓ ਇਹਨੂੰ ਪਾਣੀ ਵਾਲੇ ਨੂੰ।
ਹੂੰ।
ਜੇ ਪਾਣੀ ਕੋਈ ਥੱਲੇ ਪਾਉਂਦਾ ਜਾਂ ਦਰਿਆ 'ਚ ਪਾਉਂਦਾ ਹੈ, ਉਹਦੀ ਸਜ਼ਾ ਖਤਮ, ਫੌਜਦਾਰੀ ਤੋਂ ਸਿਵਲ ਕਰਤਾ।
ਜੀ।
ਅਸੀਂ ਆਣੇ ਉਹਨੂੰ ਇੱਕ ਲਿਵਿੰਗ ਆਇਡੈਂਟੀਟੀ ਮੰਨਿਆ ਜਾਵੇ, ਮਤਲਬ ਉਹਨੂੰ ਇੱਕ ਬੰਦਾ, ਮਤਲਬ ਇੱਕ ਲਾਈਫ ਕੰਸੀਡਰ ਕੀਤਾ ਜਾਵੇ ਪਾਣੀ ਨੂੰ।
ਹੂੰ। ਹੂੰ। ਜੀ।
ਅਸੀਂ ਤਾਂ ਆਣੇ ਉਹ 'ਚ ਵੀਹ ਸਾਲ ਸਜ਼ਾ ਹੋਵੇ, ਇਹ ਆਂਦੇ ਉਹ ਸਜ਼ਾ ਹੀ ਨਹੀਂ ਹੋਣੀ ਚਾਹੀਦੀ, ਇਹ ਹੈ ਹੀ ਸਿਵਲ ਕੇਸ ਹੈ।
ਹੂੰ। ਜੀ।
ਇਸ ਲਈ ਅਸੀਂ ਆਣੇ ਸਾਡਾ ਮੁੱਦਾ ਸਹੀ ਹੈ, ਕਿਉਂਕਿ ਇਹਦੇ ਨਾਲ ਤਾਂ ਜਿਹੜੇ ਗੰਦ ਪਾ ਰਹੇ ਫੈਕਟਰੀਆਂ ਵਾਲੇ ਜਾਂ ਬੁੱਢਾ ਨਾਲਾ ਜਾਂ ਜਿੰਨਾ ਵੀ ਹੋਰ ਆ ਸਾਡੇ, ਉਹ ਸਾਰੇ ਹੋਰ ਵੱਧ ਜਾਊਗਾ। ਕਿਉਂਕਿ ਪਹਿਲਾਂ ਤਾਂ ਫਿਰ ਵੀ ਇਹਨਾਂ ਨੂੰ ਥੋੜਾ ਬਹੁਤ ਡਰ ਸੀ, ਜਦ ਕਿ ਕਨਵਿਕਟ ਕੋਈ ਵੀ ਬੰਦਾ ਨਹੀਂ ਹੋਇਆ ਇੰਡਸਟਰੀਲਿਸਟ ਹੁਣ ਤੱਕ ਦੇਸ਼ 'ਚ।
ਜੀ।
ਇੰਨਾ ਗੰਦ ਪੈ ਗਿਆ, ਸਾਡਾ ਪਾਣੀ ਅੰਮ੍ਰਿਤ ਵਰਗਾ ਜ਼ਹਿਰ ਬਣ ਗਿਆ, ਪਰ ਹਾਲੇ ਤੱਕ ਸਜ਼ਾ ਨਹੀਂ ਮਿਲੀ ਕਿਸੇ ਨੂੰ।
ਪਰ ਤੁਸੀਂ ਡਾਈਂਗ ਇੰਡਸਟਰੀ ਦੀ ਗੱਲ ਕਰ ਰਹੇ ਸੀਗੇ, ਡਾਈਂਗ ਇੰਡਸਟਰੀ ਵਾਲਿਆਂ ਦੀ ਵੀ ਇਹ ਗੱਲ ਕਹੀ ਹੈ ਕਿ ਅਸੀਂ ਪਾਣੀ ਟ੍ਰੀਟਮੈਂਟ ਪਲਾਂਟ ਲਾਏ ਆ ਇੱਥੇ, ਪਰ ਜੋ ਗੱਲਾਂ ਕਰ ਰਹੇ ਆ, ਚਾਹੇ amitoj maan ਦੀ ਗੱਲ ਹੋਵੇ, ਲੱਖੇ ਸਿਧਾਣੇ ਦੀ ਗੱਲ ਹੋਵੇ, ਉਹਨਾਂ ਨੇ ਕਿੰਨੇ ਕੁ ਰੁਪਏ ਲਾਏ ਆ ਪਾਣੀ ਸਫਾਈ ਦੇ ਲਈ?
ਅਸੀਂ ਕਿਉਂ ਲਾਈਏ?
ਹੂੰ।
ਪੈਸੇ ਕਮਾਉਣੇ ਕਿਹਨਾਂ ਨੇ ਆ?
ਹੂੰ।
ਡਾਈਂਗ ਇੰਡਸਟਰੀ ਸਾਡੀ ਤਾਂ ਨਹੀਂ, ਅਸੀਂ ਗੰਦਾ ਤਾਂ ਨਹੀਂ ਕੀਤਾ, ਅਸੀਂ ਕਿਉਂ ਲਾਈਏ?
ਹੂੰ। ਜੀ।
ਗਧਿਆਂ ਵਾਲੀ ਗੱਲ ਕਰ ਰਹੇ ਨੇ।
ਹੂੰ।
ਉਹ ਸੌਰੀ, ਅਸੀਂ ਕਿਉਂ ਲਾਈਏ?
ਹੂੰ।
ਤੁਸੀਂ ਗੰਦਾ ਕਰ ਰਹੇ ਹੋ, ਤੁਸੀਂ ਸਾਫ਼ ਕਰੋ। ਹੁਣ ਤੁਹਾਨੂੰ ਆ ਪਿੰਡ ਵਾਲੇ ਕਹਿ ਦੇਣ ਕਿ ਸਾਡਾ ਸੀਵਰੇਜ ਕਿਉਂ ਨਹੀਂ ਸਾਫ਼ ਕੀਤਾ, ਤੁਸੀਂ ਕੀ ਕਹੋਗੇ?
ਜੀ।
ਇਹ ਚ ਮੇਰਾ ਤੇ ਲੱਖੇ ਦਾ ਕੀ ਲੈਣਾ ਦੇਣਾ?
ਹੂੰ।
ਤੁਸੀਂ ਸਾਫ਼ ਕਰੋ। ਅਸੀਂ ਤਾਂ ਉਹਦੀ ਮਸਲੇ ਨੂੰ ਅੱਗੇ ਲੈ ਕੇ ਆ ਰਹੇ ਹਾਂ, ਆਪਦਾ ਟਾਈਮ ਦੇ ਕੇ ਵੀ ਔਰ ਆਪਦਾ ਟੈਲੈਂਟ ਦੇ ਕੇ ਵੀ।
ਹੂੰ।
ਦੂਜੀ ਗੱਲ, ਡਾਈਂਗ ਹੈ ਨਾ ਜਿਹੜੀ, ਡਾਈਂਗ ਬਾਰੇ ਵਰਲਡ ਦਾ ਇਹ ਨਜ਼ਰੀਆ ਹੈ ਕਿ ਡਾਈਂਗ ਦਾ ਜਿਹੜਾ ਕੈਮੀਕਲ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦਾ ਕੈਮੀਕਲ ਹੁੰਦਾ ਹੈ, ਸਟਰੋਂਗ ਕੈਮੀਕਲ ਹੁੰਦਾ ਹੈ, ਉਹ ਕਲੀਨ ਨਹੀਂ ਹੋ ਸਕਦਾ।
ਹੂੰ। ਜੀ।
ਆਪਣੇ ਡਾਈ ਆਪਾਂ ਲਾਉਣੇ ਆ, ਇੱਥੇ ਕਿੱਡੀ ਐਲਰਜੀ ਹੋ ਜਾਂਦੀ ਬੰਦਿਆਂ ਨੂੰ। ਡਾਈਂਗ ਦਾ ਕੈਮੀਕਲ ਕਲੀਨ ਨਹੀਂ ਹੋ ਸਕਦਾ।
ਜੀ।
ਇਸ ਲਈ ਡਾਈਂਗ Z L D ਤੇ ਆ ਗਈ ਹੈ, ਮਤਲਬ ਜ਼ੀਰੋ ਲਿਕੁਇਡ ਡਿਸਚਾਰਜ ਤੇ, ਜਾਂ ਡਾਈ ਡਰਾਈ ਡਾਈਂਗ ਆ ਗਈ ਜਿਵੇਂ ਤਾਮਿਲਨਾਡੂ ਚ।
ਹੂੰ। ਜੀ।
ਬਾਕੀ ਡਾਈਂਗ ਬੰਦ ਹੋ ਗਈ ਹੈ।
ਹੂੰ।
ਅੱਗੇ ਹੁੰਦਾ ਸੀ ਵਰਲਡ ਦਾ ਕਚਰਾ ਹਿੰਦੁਸਤਾਨ ਚ ਆਉਂਦਾ ਸੀ, ਹੁਣ ਵਰਲਡ ਦਾ ਤੇ ਹਿੰਦੁਸਤਾਨ ਦਾ ਕਚਰਾ ਪੰਜਾਬ ਚ ਆ ਰਿਹਾ।
ਹੂੰ।
ਜਿੰਨਾ ਡਾਈਂਗ ਦਾ ਕੰਮ ਹੈ ਨਾਰਥ ਇੰਡੀਆ ਦਾ, ਸਾਰਾ ਲੁਧਿਆਣੇ ਸਿੱਟਿਆ ਜਾ ਰਿਹਾ, ਕਿਉਂਕਿ ਉਹ ਨਹੀਂ ਇਹ ਗੰਦ ਪਾਉਣਾ ਚਾਹੁੰਦੇ ਆਪਦੇ, ਅਸੀਂ ਪਾ ਰਹੇ ਹਾਂ।
ਜੀ। ਹੂੰ। ਹੂੰ।
ਔਰ ਸੈਕੰਡ, ਛੱਡੋ ਇਸ ਗੱਲ ਨੂੰ ਵੀ, ਇੱਕ ਦੱਸੋ ਲੈ ਵੀ ਇਹਨਾਂ ਨੇ ਜਿਹੜੀਆਂ ਐਨਵਾਇਰਮੈਂਟ ਮਿਨਿਸਟਰੀ ਤੋਂ ਪਰਮਿਸ਼ਨਾਂ ਲਈਆਂ ਨੇ, ਕੀ ਉਹਦੇ 'ਚ ਲਿਖ ਕੇ ਨਹੀਂ ਦਿੱਤਾ ਸੀ ਕਿ ਅਸੀਂ ਆਪਦਾ ਟਰੀਟਡ ਪਾਣੀ ਵੀ ਦਰਿਆ 'ਚ ਜਾਂ ਧਰਤੀ ਥੱਲੇ ਨਹੀਂ ਪਾਵਾਂਗੇ?
ਜੀ। ਹੂੰ।
ਦਿੱਤਾ ਹੈ। ਇਸੇ ਕਰਕੇ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਿਹਾ ਸੀ ਇਹਨੂੰ ਬੰਦ ਕਰੋ, ਨਹੀਂ ਤਾਂ ਇਹਨਾਂ ਤੇ ਕੇਸ ਕਰੋ, ਜਿਹੜਾ ਕਿ pollution board, Punjab pollution board ਨੇ ਅਮਲ 'ਚ ਨਹੀਂ ਲਿਆਂਦਾ punjab ਗਵਰਨਮੈਂਟ ਦੇ ਇਸ਼ਾਰੇ ਤੇ।
ਹੂੰ। ਹੂੰ।
ਜਦੋਂ ਇਹ ਐਨਵਾਇਰਮੈਂਟ ਦੀ ਪਰਮਿਸ਼ਨ ਤੁਸੀਂ ਇਹ ਲਈ ਹੈ, ਦੁਨੀਆ ਦਾ ਕਾਨੂੰਨ ਹੈ, ਤੁਸੀਂ ਆਪਦਾ ਟਰੀਟਡ ਪਾਣੀ ਵੀ ਨਹੀਂ ਪਾ ਸਕਦੇ। ਆ ਮੈਂ ਤੁਹਾਡੇ ਪਰਸੋਂ ਗਿਆ ਸੀ ਮੰਡੀ ਗੋਬਿੰਦਗੜ੍ਹ ਦੇ ਕੋਲੇ, ਉਹ ਤੇ ਐਸਟੀਪੀ ਸੀ, ਉਹਦੇ ਬਾਹਰ ਖੜ ਕੇ ਟਰੀਟਡ ਪਾਣੀ ਜਿਹੜਾ ਨਿਕਲ ਰਿਹਾ ਸੀ, ਝੱਗ ਕੈਮੀਕਲ।
ਜੀ।
ਕੁਝ ਕੈਮੀਕਲ ਕੋਈ ਵੀ ਐਸਟੀਪੀ ਐਸਟੀਪੀ ਕਲੀਨ ਨਹੀਂ ਕਰ ਸਕਦਾ।
ਜੀ।
ਇਹ ਕਲੀਅਰ ਹੋ ਗਈ ਗੱਲ।
ਪਰ ਮਾਨ ਸਾਹਿਬ, ਜਿਵੇਂ ਆਪਾਂ
ਇਸੇ ਲਈ ਕਿਹਾ ਜਾਂਦਾ ਹੈ ਕਿ ਕੋਈ ਵੀ ਟਰੀਟਡ ਪਾਣੀ ਤੁਸੀਂ ਦਰਿਆ 'ਚ, ਨਦੀ 'ਚ ਜਾਂ ਜ਼ਮੀਨ ਥੱਲੇ ਨਹੀਂ ਪਾ ਸਕਦੇ, ਈਵਨ ਖੇਤਾਂ ਨੂੰ ਵੀ ਨਹੀਂ ਦੇ ਸਕਦੇ।
ਹੂੰ ਜੀ
ਤੁਸੀਂ ਸਿਰਫ ਉਹਨੂੰ, ਕੁਝ ਕੁ ਉਹਨਾਂ ਨੇ ਗੱਲਾਂ ਦੱਸੀਆਂ ਜਿਵੇਂ ਕਿ ਕੰਸਟਰਕਸ਼ਨ ਕੰਸਟਰਕਸ਼ਨ ਜਿਹੜਾ ਆਪਾਂ ਤਰਵਾਰ ਕਰ ਲੈਂਦੇ ਆ, ਪਾਣੀ ਲਾ, ਉਹਦੇ ਲਈ ਯੂਜ਼ ਕਰ ਲਓ।
ਜੀ।
ਦੁਨੀਆ ਆ ਕਰ ਰਹੀ ਹੈ ਔਰ ਇਹ ਡਾਈਂਗ ਨਹੀਂ ਸਿਰਫ, ਦੂਸਰੀਆਂ ਇਲੈਕਟ੍ਰੋਪਲੇਟਿੰਗ ਔਰ ਦੂਸਰੀਆਂ ਫੈਕਟਰੀਆਂ ਵਾਲੇ ਵੀ ਇਹ ਉਹ ਮੰਨ ਰਹੇ ਨੇ।
ਹੂੰ ਮਾਨ ਸਾਹਿਬ ਤੁਸੀਂ
ਅਸੀਂ ਤਾਂ ਨੇ ਸਾਡਾ ਸਾਡੀ ਗੱਲ ਮੰਨੋ ਹੀ ਨਾ, ਤੁਸੀਂ ਨੋਰਮਸ ਤਾਂ ਫਾਲੋ ਕਰ ਲਓ, ਰੂਲ ਤਾਂ ਮੰਨ ਲਓ ਜਿਹੜੇ ਐਨਵਾਇਰਮੈਂਟ ਮਿਨਿਸਟਰੀ ਦੇ ਨੇ, ਜਿਹੜੇ ਹਿੰਦੁਸਤਾਨ ਜਾਂ punjab ਗਵਰਨਮੈਂਟ ਦੇ ਨੇ, ਪੋਲਿਊਸ਼ਨ ਬੋਰਡਾਂ ਦੇ ਨੇ, ਉਹ ਤਾਂ ਮੰਨ ਲਓ।
ਹੂੰ ਹੂੰ
ਜਦ ਕਿ ਇਹਨਾਂ ਨੇ ਉਹ ਚੋਣਾ ਕੀਤਾ ਬਦਲ, ਬਾਵਜੂਦ ਉਸ ਦੇ ਉਹ ਗੱਲਾਂ ਤਾਂ ਉਹੀ ਨੇ, ਉਹ ਚ ਕੇ ਨਹੀਂ ਹੋਣਾ ਚਾਹੀਦਾ।
ਜੀ।
ਇਹ ਰੂਲ ਨਹੀਂ ਮੰਨ ਰਹੇ, ਅਸੀਂ ਕਹਿ ਰਹੇ ਹਾਂ ਮੰਨੋ।
ਹੂੰ
ਗਲਤ ਕੌਣ ਹੈ ਦੱਸੋ? ਤੇ ਕਿਹੜਾ ਉਹਨਾਂ ਦੀ ਪੈਰਵੀ ਕਰ ਰਿਹਾ, ਸੀਚੇਵਾਲ ਜਾਂ punjab ਸਰਕਾਰ ਜਾਂ ਹੋਰ ਸਾਰੇ?
ਹੂੰ ਪਰ ਹੂੰ
ਇਹ ਦੋਸ਼ੀ ਨੇ ਜਾਂ ਅਸੀਂ ਦੋਸ਼ੀ ਹਾਂ ਜਿਹੜੇ ਉਹਨਾਂ ਨੂੰ ਬਚਾ ਰਹੇ ਨੇ ਮਸਲੇ ਨੂੰ ਡਾਈਵਰਟ ਕਰਕੇ ਕਿ ਉਹ ਗੋਹੇ ਦੀ ਗੱਲ ਸੀ, ਉਹ ਸੀਵਰੇਜ ਦੀ ਗੱਲ ਸੀ, ਆਹ ਵੇਖੋ ਅਸੀਂ ਗਾਰ ਕੱਢਤੀ।
ਹੂੰ
ਉਹ ਤੂੰ ਸਾਰੀਆਂ ਗੱਲਾਂ ਕਰੀ ਜਾਂਦਾ।
ਪਰ ਮਾਨ ਸਾਹਿਬ, ਸੀਚੇਵਾਲ ਸਾਹਿਬ ਕਹਿ ਰਿਹਾ ਮੈਂ ਪਿਛਲੇ ਚਾਲੀ ਸਾਲ ਤੋਂ ਵਾਤਾਵਰਨ ਨੂੰ ਲੈ ਕੇ ਕੰਮ ਕਰ ਰਿਹਾ, amitoj maan ਵਰਗੇ ਹੋਣਾ ਕਿ ਸਾਨੂੰ ਦੱਸਣਗੇ ਵੀ ਅਸੀਂ ਕਿਵੇਂ ਕੰਮ ਕਰਨਾ।
ਫਿਰ ਤਾਂ ਭਾਈ ਆਪਾਂ ਨੂੰ ਪੋਲੀਟੀਸ਼ੀਅਨਾਂ ਨੂੰ ਵੀ ਨਹੀਂ ਦੱਸਣਾ ਚਾਹੀਦਾ। ਇਹ ਚਾਲੀ ਚਾਲੀ ਸਾਲ ਤੋਂ ਲੁੱਟ ਰਹੇ ਸੀ, ਉਵੇਂ ਹੀ ਉਹ ਕੰਮ ਉਹ ਕਰ ਰਿਹਾ।
ਹੂੰ
ਤੁਸੀਂ ਰਾਜ ਸਭਾ ਦੇ ਬਣੇ, ਅੱਛਾ ਕੀਤਾ ਕੀ ਹੈ ਕਾਲੀ ਮਈ?
ਹੂੰ
ਜਰਾ ਜਾ ਕੇ ਵੇਖ ਲਓ ਉੱਥੇ ਹੋਇਆ ਕੀ ਹੈ।
ਹੂੰ
ਚਲੇ ਜਾਓ ਉੱਥੇ, ਛੱਡੋ ਕੈਮਰਾ ਲੈ ਕੇ ਚਲੇ ਜਾਓ ਜੇ, ਵੇਖ ਲਓ ਜਾ ਕੇ। ਉੱਥੋਂ ਦੇ ਪਿੰਡਾਂ ਨੂੰ ਵੀ ਪੁੱਛ ਲਿਓ ਜੇ ਕੀ ਹੋਇਆ, ਕਿੰਨੀ ਕੁ ਸਾਫ਼ ਹੈ।
ਜੀ ਹੂੰ
ਜਾ ਕੇ ਤਾਂ ਵੇਖੋ ਇਹਨਾਂ ਦੇ ਫਾਰਮੂਲੇ।
ਹੂੰ
ਕੁਝ ਪਿੰਡਾਂ 'ਚ ਤਾਂ ਇਹਨਾਂ ਨੂੰ ਵੜਨ ਨਹੀਂ ਦਿੰਦੇ ਗੇ।
ਹੂੰ
ਆਪਦੀ ਇੱਕ IT cell ਬਣਾ ਲਿਆ, ਉਹ ਲੱਗਿਆ ਰਹਿੰਦਾ ਤੁਹਾਨੂੰ ਗਾਲਾਂ ਕੱਢਣ। ਇਹ ਤਾਂ ਕੰਮ ਕਰਦੇ ਆ ਇਹ।
ਹੂੰ
ਉਹ ਸਹੁਰਿਓ, ਜੇ ਤੁਸੀਂ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਤੁਹਾਨੂੰ ਮੰਨਦੇ ਕਿਉਂ ਨਹੀਂ ਬੰਦੇ? ਤੁਸੀਂ ਆਹ ਜੀਰਾ ਫੈਕਟਰੀ ਦੇ ਉੱਤੇ ਜਿਹੜਾ ਪਾਣੀ ਸਾਰਿਆਂ ਨੇ ਕਿਹਾ ਗੰਦਾ ਹੈ, ਤੁਸੀਂ ਸਾਈਨ ਕਿਉਂ ਕੀਤੇ? ਮਾੜਾ ਜਿਹਾ ਉਹਦਾ ਜਵਾਬ ਕਿਤੇ ਦਿੱਤਾ? ਪੁੱਛ ਲਿਓ ਜੇ ਇਹਨਾਂ ਤੋਂ।
ਹੂੰ
ਇੱਕ ਇਹ ਵੀ ਪੁੱਛ ਲਿਓ ਜੇ ਕਿ ਤੁਸੀਂ ਗੋਹੇ ਦੀ ਗੱਲ ਤਾਂ ਕਰੀ ਜਾਂਦੇ ਹੋ ਡੇਅਰੀਆਂ ਦੀ, ਆਹ ਕੈਮੀਕਲ ਦੀ ਗੱਲ ਕਿਉਂ ਨਹੀਂ ਕਰਦੇ?
ਜੀ
ਕਲੀਨ ਕਰਕੇ ਵਿਖਾ ਦਿਓ।
ਹੂੰ
ਆ ਤੁਹਾਡੇ ਨਾਲ ਦਾਅਵੇ ਨਾਲ ਆਣਾ, ਜਿੰਨਾ ਚਿਰ ਇਹ ਫੈਕਟਰੀਆਂ ਦਾ ਪਾਣੀ ਕੈਮੀਕਲ ਬੰਦ ਨਹੀਂ ਕਰਨਗੇ, ਨਹੀਂ ਸਾਫ਼ ਹੋ ਸਕਦਾ ਬੁੱਢਾ ਨਾਲਾ।
ਹੂੰ
ਲਿਖ ਕੇ ਲੈ ਲਓ।
ਹੂੰ
ਝੂਠ ਬੋਲ ਰਹੇ ਆ, ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਕਿ ਉਹਨਾਂ ਤੇ ਧਿਆਨ ਨਾ ਜਾਏ ਔਰ ਹੋਰ ਥੋੜੀ ਦੇਰ ਗੰਦ ਪਾ ਲੈਣ ਔਰ ਇਹ ਲੋਕ ਪੈਸੇ ਖਾ ਲੈਣ ਸਾਰੇ, ਬਾਕੀ ਜੋ ਖਾਂਦੇ ਨੇ ਇਹਨਾਂ ਤੋਂ ਲੈ ਕੇ।
ਹੂੰ।